ਹੈਲੋ, ਮੈਂ ਡਾਕਟਰ 13 Kaur ਲੈ ਕੇ ਆਈ ਹਾਂ ਇੱਕ ਨਵੀਂ ਵੀਡੀਓ। ਸਾਥੀਓ, ਹੁਣ ਤੱਕ ਤੁਸੀਂ ਮੈਨੂੰ ਜਾਣ ਚੁੱਕੇ ਹੋ, ਮੈਂ ਤੁਹਾਨੂੰ ਜਾਣ ਚੁੱਕੀ ਹਾਂ। ਮੇਰੀ ਹਮੇਸ਼ਾ ਇਹ ਇੱਛਾ ਰਹਿੰਦੀ ਆ ਕਿ ਮੈਂ ਬਤੌਰ ਹੀਲਰ ਤੁਹਾਡੇ ਕਸ਼ਟਾਂ ਨੂੰ ਕਿਵੇਂ ਦੂਰ ਕਰ ਸਕਦੀ ਹਾਂ। ਮੇਰਾ ਮਨ ਦਿਨ ਦੇ ਕਈ ਕਈ ਘੰਟੇ ਘਾੜਤਾਂ ਹੀ ਘੜਦਾ ਰਹਿੰਦਾ, ਕਿਤਾਬਾਂ ਹੀ ਪੜ੍ਹਦਾ ਰਹਿੰਦਾ ਕਿ ਮੈਂ ਕਿਵੇਂ ਤੁਹਾਡੇ ਕੰਮ ਆ ਸਕਾਂ, ਕਿਵੇਂ ਤੁਹਾਡੀਆਂ ਅੱਖਾਂ ਦੇ ਅੱਥਰੂ ਸੁਕਾ ਸਕਾਂ। ਕਈ ਵਾਰੀ ਨਾ ਜ਼ਿੰਦਗੀ ਬਿਨਾਂ ਕਾਰਨ ਹੀ ਰੁਕ ਜਾਂਦੀ ਆ, ਮਨ ਦਾ ਬੋਝ ਵੱਧਦਾ ਚਲਾ ਜਾਂਦਾ ਤੇ ਕਿਸਮਤ ਚੁੱਪ ਹੋ ਜਾਂਦੀ ਹੈ, ਕਿ ਸਲਵਟ ਲੈਂਦੀ ਹੈ, ਖਾਮੋਸ਼ ਹੋ ਜਾਂਦੀ ਹੈ। ਸਾਡੇ ਗ੍ਰੰਥ ਕਹਿੰਦੇ ਆ ਕਿ ਜਦ ਸ਼ਨੀ ਚੰਦਰ ਨੂੰ ਛੂੰਹਦਾ, ਮਨ ਦੀ ਊਰਜਾ ਵਿਸ਼ ਬਣ ਜਾਂਦੀ ਹੈ, ਜ਼ਹਿਰ 'ਚ ਕਨਵਰਟ ਹੋ ਜਾਂਦੀ ਹੈ। ਪਰ ਅੱਜ ਦੀ ਸ਼ਰਦ ਪੁੰਨਿਆ ਦੀ ਰਾਤ ਉਹੀ ਵਿਸ਼ ਅੰਮ੍ਰਿਤ ਬਣ ਸਕਦਾ ਹੈ। ਸ਼ਨੀ ਚੰਦਰ ਵਿਸ਼ ਯੋਗ ਦਾ ਇਹ ਸਮਾਂ ਮਨ ਤੇ ਕਰਮ ਦੋਵੇਂ ਬਦਲ ਸਕਦਾ ਆ। ਤੁਹਾਡੀ ਬੇਨਤੀ ਕਰ ਰਹੀ ਹਾਂ ਕਿ ਵੀਡੀਓ ਦੇ ਅੰਤ ਤੱਕ ਮੇਰੇ ਨਾਲ ਜ਼ਰੂਰ ਬਣੇ ਰਿਹਾ ਕਰੋ। ਮੈਂ ਦੱਸਾਂਗੀ 4 in 1, ਚਾਰ ਸਮੱਸਿਆਵਾਂ ਦਾ ਇੱਕ ਉਪਾਅ ਨਾਲ ਕਿਵੇਂ ਹੱਲ ਕਰਨਾ ਹੈ। ਸੋ 4 in 1 ਉਪਾਅ ਦੱਸਾਂਗੀ ਜੋ ਇੱਕੋ ਵਾਰੀ ਚਾਰ ਜੀਵਨ ਦੀਆਂ ਮੇਜਰ ਸਮੱਸਿਆਵਾਂ ਤੋਂ ਤੁਹਾਨੂੰ ਛੁਟਕਾਰਾ ਦਵਾਏਗਾ। ਇਹ ਉਹ ਪੁਰਾਤਨ ਉਪਾਅ ਆ ਜੋ ਸਾਲ 'ਚ ਸਿਰਫ ਇੱਕ ਵਾਰੀ ਹੀ ਅਸਰ ਕਰਦਾ ਹੈ ਤੇ ਉਹ ਹੈ ਅੱਜ ਦੀ ਰਾਤ, ਸ਼ਰਦ ਪੁੰਨਿਆ ਦੀ ਰਾਤ, ਫੁੱਲ ਮੂਨ। ਇਹ ਟੋਟਕਾ ਚੰਦਰਮਾ ਦੀ ਰੇਣੂ, ਭਾਵ ਚੰਦਰਮਾ ਦੀ ਦੂਧੀਆ ਚਾਨਣੀ, ਜਿਹਨੂੰ ਮੂਨਲਾਈਟ ਡਸਟ ਕਹਿੰਦੇ ਆ, ਤੇ ਉਧਰੋਂ ਸ਼ਨੀ ਦੀ ਕਾਲੀ ਛਾਂ ਨੂੰ ਮਿਲਾ ਕੇ ਸੰਯਮ ਤੇ ਸੰਤੁਲਨ ਦਾ ਸੰਕੇਤ ਬਣਾਉਂਦਾ ਆ। ਕਹਿੰਦੇ ਆ ਜਦੋਂ ਚੰਦਰ ਪੁੰਨਿਆ ਤੇ ਸ਼ਨੀ ਆਪਸ 'ਚ ਮਿਲਣ, ਉਸ ਸਮੇਂ ਮਨੁੱਖ ਜੇ ਚੰਦਰ ਦੀ ਰੇਣੂ ਭਾਵ ਦੂਧੀਆ ਰਿਸ਼ਮਾਂ ਦਾ ਸੰਗ੍ਰਹਿ ਕਰ ਲਏ, ਆਪਣੀ ਬਾਡੀ 'ਚ ਐਬਜ਼ੌਰਬ ਕਰ ਲਏ ਉਸ ਚੰਦਰਮਾ ਦੀ ਔਰਾ ਨੂੰ, ਚਾਨਣੀ 'ਚ ਬੈਠੇ ਉਸ ਦੀ 'ਚ ਮੈਡੀਟੇਟ ਕਰੇ, ਤਾਂ ਉਸ ਦੇ ਕਰਮਿਕ ਬੰਧਨ ਘਟ ਜਾਂਦੇ ਆ। ਕਰਨਾ ਕਿਵੇਂ ਹੈ ਇਹ ਸਭ ਕੁਝ? 4 in 1 ਉਪਾਅ ਧਿਆਨ ਨਾਲ ਸੁਣ ਲਓ। ਮੈਂ ਇੰਨੀ ਕਲੈਰਿਟੀ ਨਾਲ ਤੁਹਾਨੂੰ ਦੱਸਦੀ ਹਾਂ ਕਿ ਕੋਈ ਗਲਤੀ ਦੀ ਗੁੰਜਾਇਸ਼ ਨਾ ਰਹੇ। ਰਾਤ ਦੇ 12 ਵਜੇ ਤੋਂ ਪਹਿਲਾਂ ਘਰ ਦੀ ਛੱਤ ਜਾਂ ਖੁੱਲ੍ਹੀ ਜਗ੍ਹਾ, ਵਿਹੜੇ 'ਚ ਸਾਫ਼ ਸੁਥਰੀ ਥਾਂ 'ਤੇ ਇੱਕ ਸਾਫ਼ ਸੂਤੀ ਚਾਦਰ ਵਿਛਾ ਲਓ। ਚਿੱਟੀ ਹੋਵੇ ਤਾਂ ਬਹੁਤ ਹੀ ਵਧੀਆ। ਚਾਦਰ ਦੇ ਉੱਤੇ ਤੁਸੀਂ ਪੰਜ ਧਾਨ ਭਾਵ ਪੰਜ ਅਨਾਜ ਖਿਲਾਰਨੇ ਆ। ਕਣਕ ਲੈ ਲਓ, ਚਾਵਲ ਵਧੀਆ ਲੈਣੇ ਆ, ਸਾਬਤ ਮੂੰਗੀ ਲੈਣੀ ਆ, ਕਾਲੇ ਤਿਲ ਲੈਣੇ ਆ ਤੇ ਜੌਂ ਲੈਣੇ ਆ। ਇਹ ਪੰਜ ਧਾਨ ਲੈ ਲਏ, ਇਹਨਾਂ ਨੂੰ ਉਸ ਚਾਦਰ ਦੇ ਉੱਤੇ ਛਿੜਕਾ ਦਿਓ। ਜੇ 100-100 ਗ੍ਰਾਮ ਲੈਣੇ ਆ, 100-100 ਗ੍ਰਾਮ ਛਿੜਕਾ ਦਿਓ, ਇਹ ਤੁਹਾਡੀ ਆਪਣੀ ਇੱਛਾ ਆ।
ਇਸ ਤੇ ਚੰਦਰਮਾ ਦੀ ਚਾਨਣੀ ਪੈ ਲੈਣ ਦਿਓ ਸਾਰੀ ਰਾਤ। ਸਾਰੀ ਰਾਤ ਤੋਂ ਭਾਵ ਜੇ 12 ਵਜੇ ਤੋਂ ਪਹਿਲਾਂ ਕਰ ਰਹੇ ਹੋ ਤਾਂ ਤੁਸੀਂ ਘੜੀ ਦਾ ਟਾਈਮ ਨੋਟ ਕਰ ਲੈਣਾ 40 ਮਿੰਟ ਤੱਕ। ਸਮਾਂ ਨੋਟ ਕਰਕੇ ਉਸ ਚਾਦਰ ਦੇ ਉੱਪਰ 5 ਧਾਨ ਖਿਲਰੇ ਰਹਿਣ ਦੇਣੇ ਆ। ਫਿਰ ਇਹ ਸਾਰੇ ਧਾਨ ਇਕੱਠੇ ਕਰ ਲੈਣੇ ਆ ਤੇ ਇੱਕ ਛੋਟੀ ਪੋਟਲੀ 'ਚ ਬੰਨ੍ਹ ਲੈਣੇ ਆ। ਅਗਲਾ ਦਿਨ, ਅਗਲੀ ਸਵੇਰ 7 ਅਕਤੂਬਰ, ਇਸ ਦੇ ਨਾਲ ਤੁਸੀਂ ਕੀ ਕਰੋਗੇ? ਇਹ ਪੁੰਨਿਆ ਧਾਨ ਕਹਿੰਦੇ ਇਹਨੂੰ, ਇਹ ਕਿਸੇ ਪਿੱਪਲ ਦੇ ਰੁੱਖ ਹੇਠ ਉਹਦੀ ਮਿੱਟੀ 'ਚ ਦਫਨ ਕਰਨਾ, ਨਾਲ ਜਪਣਾ ਇੱਕ ਮੰਤਰ। ਮੰਤਰ ਦਾ ਮਹੱਤਵ ਵੀ ਓਨਾ ਹੀ ਆ ਜਿੰਨਾ ਇਸ ਕਿਰਿਆ ਕਲਾਪ ਦਾ ਹੈ। Om Chandra Shani Samyukta Karam Shuddhi Pradanam Namah। ਜੇ ਤੁਸੀਂ ਕਿਸੇ ਰੁਕਾਵਟ, ਡਿਪਰੈਸ਼ਨ ਜਾਂ ਅਟਕੇ ਹੋਏ ਕੰਮਾਂ 'ਚ ਫਸੇ ਪਏ ਹੋ ਤਾਂ ਇਸ ਕਰਮ ਨੂੰ ਮਾਤਰ ਇੱਕ ਵਾਰ ਅੱਜ ਦੀ ਰਾਤ ਕਰਨ ਨਾਲ ਹੀ ਕਾਰਜਗਤੀ ਜਿਹੜੀ ਹੈ ਉਹ ਤੇਜ਼ ਹੋਏਗੀ, ਤੁਹਾਨੂੰ ਆਤਮਿਕ ਸ਼ਾਂਤੀ ਮਿਲੇਗੀ। ਇਹ ਡਾਕਟਰ ਅਵਿਨਾਸ਼ ਕੌਰ ਕਹਿ ਰਹੀ ਹੈ ਤੇ ਮੈਨੂੰ ਪਤਾ ਆ ਤੁਸੀਂ ਮੇਰੇ ਤੇ ਬਹੁਤ ਭਰੋਸਾ ਕਰਨ ਲੱਗ ਪਏ ਹੋ। ਮੈਂ ਤੁਹਾਡੇ ਭਰੋਸੇ ਨੂੰ ਠੇਸ ਨਹੀਂ ਪਹੁੰਚਾਉਂਗੀ। ਗ੍ਰੰਥ ਅਨੁਸਾਰ ਫਲ ਕੀ ਮਿਲਣਾ ਹੈ, ਇਹਦਾ ਤੁਹਾਡੇ ਉੱਤੇ ਪੈਣ ਵਾਲਾ ਪ੍ਰਭਾਵ ਕਿਵੇਂ ਦਾ ਹੋਏਗਾ? ਪਹਿਲਾ ਫਾਇਦਾ ਇਹ ਆ, ਮਨ ਦੇ ਉੱਪਰ ਜੋ ਭਾਰੀ ਊਰਜਾ, ਡਿਪਰੈਸ਼ਨ ਦਾ ਦਬਾਅ ਆ, ਉਹ ਦੂਰ ਹੋ ਜਾਣਾ। ਧਨ ਅਟਕਿਆ ਪਿਆ ਆ, ਪੈਸੇ ਫਸੇ ਪਏ ਆ, ਲਾਭ ਰੁਕਿਆ ਪਿਆ, ਲਾਭ ਆਉਣਾ ਸ਼ੁਰੂ ਹੋ ਜਾਣਾ, ਪੈਸੇ ਮਿਲ ਜਾਣੇ ਆ। ਪਰਿਵਾਰਕ ਰਿਸ਼ਤਿਆਂ 'ਚ ਠੰਡਕ ਆ, ਠੰਡੇ ਆ ਨਾ ਰਿਸ਼ਤੇ, ਫਰੀਜ਼, ਕੋਈ ਇਮੋਸ਼ਨਸ ਜਿਹੜੇ ਡੈੱਡ ਹੋ ਜਾਂਦੇ ਆ, ਸਲੀਪ ਮੋਡ 'ਤੇ ਚਲ ਜਾਂਦੇ ਆ, ਉਹਨਾਂ 'ਚ ਮਿਠਾਸ ਆਏਗੀ। ਆਤਮਿਕ ਕਰਮਿਕ ਰੇਖਾ ਸਾਫ਼ ਹੋਣ ਦਾ ਸੰਕੇਤ ਹੈ, ਸ਼ਨੀ ਦੋਸ਼ ਸ਼ਮਨ ਹੋਏਗਾ। ਇਹ 4 in 1 ਉਪਾਅ। ਇਹ ਕਰਮ ਕਰਨਾ ਕਿਹਨਾਂ ਨੇ ਆ, ਕਿਹਨਾਂ ਲਈ ਬਹੁਤਾ ਖਾਸ ਆ? ਕਰੋਗੇ ਸਾਰੇ ਹੀ ਜਿੰਨੇ ਦਰਸ਼ਕ ਮੇਰੇ ਚੈਨਲ ਨਾਲ ਜੁੜੇ ਹੋਏ ਨੇ, ਬਿਨਾਂ ਝਿਜਕ ਕਿਸੇ ਵੀ ਧਰਮ ਦੇ ਹੋ, ਕਿਸੇ ਵੀ ਕੌਮ ਦੇ ਹੋ, ਇਹ ਤੁਸੀਂ ਕਰਨਾ ਹੈ ਅੱਜ ਦੀ ਰਾਤ। ਇਸੇ ਲਈ ਮੈਂ ਵੀਡੀਓ ਬਣਾ ਰਹੀ ਹਾਂ। ਨੰਬਰ 1, ਜਿਨ੍ਹਾਂ ਦੇ ਜੀਵਨ 'ਚ ਸ਼ਨੀ ਦੀ ਸਾਢੇ ਸਾਤੀ ਜਾਂ ਸ਼ਨੀ ਦੀ ਅੰਤਰਦਸ਼ਾ ਚੱਲ ਰਹੀ ਹੈ, ਜਾਂ ਜਿਨ੍ਹਾਂ ਦੇ ਘਰ 'ਚ ਰਾਤਾਂ ਨੂੰ ਤਣਾਅ ਆ ਜਾਂ ਅਸ਼ਾਂਤੀ ਦਾ ਪਰਿਵਾਰਾਂ 'ਚ ਮਾਹੌਲ ਬਣਿਆ ਪਿਆ, ਜਾਂ ਜਿਨ੍ਹਾਂ ਦਾ ਧਨ ਰੁਕਿਆ ਹੋਇਆ ਤੇ ਮਨ ਹਮੇਸ਼ਾ ਡਿਪਰੈਸਡ ਰਹਿੰਦਾ, ਉਦਾਸ ਰਹਿੰਦਾ ਆ। ਚੰਦਰ ਰੇਣੂ ਸੰਚਤੇ ਕਰਮ ਬੰਧਨ ਵਿਨਾਸ਼ਨਮ ਸ਼ਨੀ ਛਾਇਆ ਸੰਯੁਕਤੇ ਮਨ ਸ਼ਾਂਤੀ ਪ੍ਰਦਾਨਕਮ। ਇਹ ਕੌਲਿਕ ਤੱਤ ਸੰਗ੍ਰਹਿ ਦਾ ਅਧਿਆਇ 17 'ਚ ਸ਼ਲੋਕ ਆਉਂਦਾ ਹੈ ਕਿ ਜੇ ਕੋਈ ਵਿਅਕਤੀ ਚੰਦਰਮਾ ਦੀ ਚਾਨਣੀ 'ਚ ਸੰਚਿਤ ਧਾਨ ਜਿਹੜਾ ਤੁਸੀਂ ਚਿੱਟੀ ਚਾਦਰ ਤੇ ਵਿਛਾਇਆ ਸੀ, ਉਸ ਰੇਣੂ ਨੂੰ ਸਾਂਭੋ ਤੇ ਸ਼ਨੀ ਦੀ ਛਾਂ ਨਾਲ ਅਗਲੇ ਦਿਨ ਜਾ ਕੇ ਜੜ੍ਹਾਂ ਦੀ ਮਿੱਟੀ 'ਚ ਮਿਲਾ ਆਓ। ਉਹਨਾਂ ਦੇ ਕਰਮ, ਉਹਨਾਂ ਦਾ ਮਨ ਤੇ ਘਰ, ਸਾਰੀ ਦੀ ਸਾਰੀ ਅਸ਼ਾਂਤੀ ਖਤਮ ਹੋ ਜਾਏਗੀ। ਸੋ ਇਹ ਹੈ ਅੱਜ ਦੀ ਸ਼ਰਦ ਪੁੰਨਿਆ ਦਾ ਅਸਲ ਸੰਦੇਸ਼। ਜਦ ਵਿਸ਼ ਨੂੰ ਅੰਮ੍ਰਿਤ ਵਿੱਚ ਬਦਲਣਾ ਸਿੱਖ ਲਿਆ ਜਾਏ ਤਾਂ ਕਹਿ ਲਓ ਕਿ ਮਨ, ਕਰਮ ਤੇ ਕਿਸਮਤ ਤਿੰਨੇ ਸ਼ਾਂਤ ਹੋ ਜਾਂਦੇ ਹੋ। ਤੋ ਚੰਦਰਮਾ ਦੇ ਸਾਹਮਣੇ ਇਹ ਕਰਮ ਕਰੋ ਤੇ ਆਪਣੀ ਅੰਦਰਲੀ ਊਰਜਾ ਨੂੰ ਮਹਿਸੂਸ ਕਰੋ। ਮੈਨੂੰ ਕਮੈਂਟ ਕਰਕੇ ਦੱਸਣਾ ਕਿ ਕੀ ਤੁਸੀਂ ਅੱਜ ਹਰ ਹਾਲਤ ਇਹ ਉਪਾਅ ਕਰਨ ਵਾਲੇ ਹੋ। ਮਨ ਬਣਾ ਲਓ ਆਪਣੇ ਪਰਿਵਾਰਾਂ ਲਈ, ਪਰਿਵਾਰਾਂ ਦੇ ਕਸ਼ਟਾਂ ਦੇ ਨਿਵਾਰਣ ਲਈ, ਸਮੱਸਿਆਵਾਂ ਦੇ ਸਮਾਧਾਨ ਲਈ, ਮੁਸੀਬਤਾਂ ਦੇ ਹੱਲ ਲਈ ਇਹ ਕੰਮ ਕਰਨੇ ਪੈਂਦੇ ਆ। ਅਡਿੱਗ ਨਹੀਂ ਰਹੀਦਾ ਕਿ ਮੈਂ ਫਲਾਨੀ ਕੌਮ ਦਾ, ਮੈਂ ਫਲਾਨੇ ਧਰਮ ਦਾ, ਅਸੀਂ ਆਹ ਨਹੀਂ ਕਦੀ ਕੀਤਾ। ਇਹ ਲੋਕਾਚਾਰ ਟੋਟਕੇ ਆ, ਇਹ ਕੋਈ ਟੂਣਾ ਥੋੜ੍ਹਾ, ਮੈਂ ਟੂਣਾ ਦੱਸ ਹੀ ਨਹੀਂ ਸਕਦੀ, ਮੇਰੀ ਅੰਤਰਾਤਮਾ ਨਹੀਂ ਮੰਨਦੀ। ਸਭ ਕਰਨਗੇ। ਅੱਜ ਰਾਤ ਨੂੰ 12 ਵਜੇ ਤੋਂ ਪਹਿਲਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਹਾਈਪ ਆਪਸ਼ਨ ਦਬਾਉਣਾ ਨਾ ਭੁੱਲਿਓ। ਚੈਨਲ ਡਾਕਟਰ 13 ਕੌਰ ਨੂੰ ਸਬਸਕ੍ਰਾਈਬ ਕਰ ਦਿਓ, ਕਰਵਾ ਵੀ ਦਿਓ। ਪੰਜ ਪੰਜ ਵੀ ਲੋਕਾਂ ਨੂੰ ਤੁਸੀਂ ਇਹ ਵੀਡੀਓ ਭੇਜੋਗੇ ਤਾਂ ਉਸ ਵਿੱਚ ਮੇਰਾ ਵੀ ਭਲਾ ਹੈ। ਜੇ ਮੈਂ ਤੁਹਾਡਾ ਭਲਾ ਸੋਚਦੀ ਹਾਂ, ਤੁਸੀਂ ਮੇਰਾ ਵੀ ਭਲਾ ਕਰੋਗੇ। ਮੈਂ ਚਾਹੁੰਦੀ ਹਾਂ ਕਿ ਹਰੇਕ ਤੱਕ ਮੇਰੀ ਗੱਲ ਪੁੱਜਦੀ ਹੋਵੇ। ਜੇ ਡਾਕਟਰ 13 ਕੌਰ ਉੱਪਰ ਤੁਸੀਂ ਕੁਝ ਉਮੀਦਾਂ ਰੱਖੀਆਂ ਆ ਤਾਂ ਵਾਅਦਾ ਕਰੋ ਮੇਰੇ ਨਾਲ, ਕਦੀ ਵੀ ਉਦਾਸ ਨਹੀਂ ਹੋਣਾ। ਤੁਹਾਡੀ ਅੱਖ ਦਾ ਇੱਕ ਵੀ ਅੱਥਰੂ ਮੈਂ ਅਜਾਈਂ ਧਰਤੀ ਤੇ ਡਿੱਗਣ ਨਹੀਂ ਦੇਣਾ। ਸੋ ਮੇਰੇ ਨਾਲ ਬਣੇ ਰਹੋ। ਮੈਂ ਡਾਕਟਰ 13 ਕੌਰ, ਮਿਲਾਂਗੇ ਅਗਲੀ ਵਾਰ ਇੱਕ ਹੋਰ ਪੁਰਾਤਨ ਗ੍ਰੰਥ ਦੇ ਰਾਜ ਨਾਲ। Till then, bye bye. Sharad Punnia ਦੀ ਰਾਤ ਮੁਬਾਰਕ। ਤੁਹਾਡੀਆਂ ਝੋਲੀਆਂ 'ਚ ਫਸੀ ਹੋਈ ਕਾਲਕ ਨੂੰ ਚੰਦਰਮਾ ਦੀ ਦੁਧੀਆ ਚਾਨਣੀ ਧੋ ਦੇ ਸਦੈਵ। ਖੁਸ਼ ਰਹੋ, ਆਬਾਦ ਰਹੋ।